ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਜਿਵੇਂ ਆਪਾਂ ਤੁਹਾਨੂੰ ਦੱਸਿਆ ਹੀ ਹੈ ਨਾ ਕਿ ਆਪਾਂ ਸੇਵਾ ਲੈ ਕੇ ਆਏ ਉੱਤੇ, ਤੇ ਆਪਾਂ ਰਾਤ ਪੰਪ ਪਰ ਰੁਕ ਗਏ ਤੇ ਪੰਪ ਪਰ ਰੁਕ ਕੇ ਫਿਰ ਆਏ ਆ ਨਾ, ਰੈਸਟ ਰੁਸਟ ਵੀ ਕਰਨੀ ਜ਼ਰੂਰੀ ਆ ਨਾ।
ਆਹ ਦੇਖੋ ਇਹ ਆ ਗਿਆ ਸੂਰਜ।
ਤੇ ਆਪਾਂ ਰੈਸਟ ਰੁਸਟ ਕਰਕੇ ਹੋ ਗਏ, ਪਰਨੇ ਪੁਰਨੇ ਬੰਨ੍ਹ ਕੇ ਐਨ ਹੋ ਗਏ ਆਪਾਂ ਤਿਆਰ।
ਆਹ ਮੱਛਰ ਨਹੀਂ ਲੜਿਆ ਰਾਤ, ਉਹਨੂੰ ਗੁੱਸਾ ਬਹੁਤ ਆ।
ਤੇ ਬਸ ਚੱਲਦੇ ਆ ਹੁਣ ਆਪਾਂ। ਉੱਧਰ ਆਪਾਂ ਨੇ ਇੱਕ ਹੋਰ ਟਰੈਕਟਰ ਲਾਤਾ ਤਾ ਤੇ ਇੱਕ ਆਪਾਂ ਨੇ ਇੱਧਰ ਲਾਤਾ ਤਾ ਨਾ।
ਉਹ ਵੀਰੇ ਪਾਣੀ ਲੈ ਪੀਣੇ ਵਾਲਾ ਫੜ ਕੇ ਪਾਣੀ।
ਉਹ ਪਾਣੀ ਲੈ ਆਏ ਆ। ਤੇ ਹੁਣ ਚੱਲਦੇ ਆ, ਘੱਟੋ ਘੱਟ ਅਸੀਂ 20 ਜਾਂ 25 ਕਿਲੋਮੀਟਰ ਅੱਗੇ ਹੋਰ ਜਾਣਾ ਨਾ। ਤੇ ਉਹਦੇ ਬਾਅਦ ਬਸ ਕਰਦੇ ਆ ਰਵਾਨਗੀ।
ਚਲਾ ਪਾ ਬੂਟ ਓ।
ਆਹ ਬੰਦਾ ਹਰੇਕ ਵਾਰ ਲੇਟ ਕਰਾਉਂਦਾ, ਹਰੇਕ ਵਾਰ ਲੇਟ ਕਰਾਉਂਦਾ ਇਹੀ ਬੰਦਾ।
ਉਰੇ ਤੇ ਐਂ ਲੱਗਦਾ ਜਿਵੇਂ ਕਿਰਪਾਨ ਪਾਈ ਵੀ ਸਿਰ ਤੇ ਰੋਡਾ।
ਤੇ ਚਲੋ ਫਿਰ ਹੁਣ ਚੱਲਦੇ ਆ ਆਪਾਂ ਤੇ ਮਿਲਦੇ ਆ ਫਿਰ ਆਪਾਂ ਅੱਗੇ ਜਾ ਕੇ। ਉੱਧਰ ਖੜਾ ਆਪਣਾ ਜੌਂਡਰ। ਲਓ ਜੀ, ਤੇ ਆਪਾਂ ਰੁਕ ਗਏ ਸੀਗੇ ਗੁਰਦੁਆਰਾ ਸਾਹਿਬ 'ਚ, ਲੰਗਰ ਚੱਲਦਾ ਸੀਗਾ ਚਾਹ ਦਾ, ਤੇ ਆਪਾਂ ਚਾਹ ਪੀਣ ਲੱਗ ਗਏ ਸੀਗੇ ਨਾ।
ਉਹ ਆਏ ਨਹੀਂ,
ਇੱਧਰ ਬੰਨ ਹੋ ਰਿਹਾ ਪਰਨਾ ਤੇ ਉੱਧਰ ਬਾਬਾ ਜੀ ਨੇ ਲਾਇਆ ਵਾ ਲੰਗਰ ਹੀ ਚਾਹ ਦਾ।
ਆਏ ਇੱਥੇ ਨੂੰ ਵੜ ਰੱਖ। ਐਨਕਾਂ ਦਾ ਲਾਲਾ ਤਾਂ ਹੀ ਬਣੂਗੇ ਤੇਰੇ ਕਰਨ ਵਾਲੇ।
ਤੇ ਚਾਹ ਛਕ ਕੇ ਆਹ ਹਰੇਕ ਵਾਰ ਲੇਟ ਕਰਾਉਂਦਾ, ਹਲੇ ਤੱਕ ਇਹਨੇ ਇਕੱਲੇ ਨੇ ਨਹੀਂ ਚਾਹ ਪੀਤੀ।
ਇਹਦੀ ਸਭ ਨੇ ਪੀ ਲਈ, ਸਭ ਤੋਂ ਬਾਅਦ ਚ ਆਇਆ ਉੱਥੇ ਤੇ।
ਸਭ ਨੇ ਚਾਹ ਪੀ ਲਈ, ਲੈ ਸਭ ਨੇ ਚਾਹ ਪੀ ਲਈ, ਉਹ ਬੰਦਿਆਂ ਨੇ ਵੀ, ਉਹ ਟਰੈਕਟਰ ਪਰ ਵੀ ਚਲੇ ਗਏ ਚਾਹ, ਪਰ ਇਹਨੇ ਨਹੀਂ ਹਲੇ ਤੱਕ ਪੀਤੀ। ਹਰੇਕ ਵਾਰ ਇਹੀ ਲੇਟ ਕਰਾਉਂਦਾ।
ਤੁਸੀਂ ਆਪਣੇ ਗਲਾਸ ਧੋਏ ਆ?
ਹਾਂ ਧੋਏ ਆ ਬਾਈ, ਅਸੀਂ ਵੀ ਧੋਏ ਆ। ਤੇ ਬਾਅਦ ਚੱਲਦੇ ਆ ਹੁਣ ਆਪਾਂ ਨਾ, ਤੇ ਮਿਲਦੇ ਆ ਫਿਰ ਆਪਾਂ ਹੁਣ ਅੱਗੇ ਜਾ ਕੇ ਮਿਲਾਂਗੇ ਹੁਣ ਫਿਰ ਹੀ। ਫਿਰ ਦਿਖਾਉਂਦੇ ਆ ਤੁਹਾਨੂੰ ਉੱਧਰ ਦਾ ਕੀ ਚੱਕਰ ਆ ਕੀ ਆ ਨਹੀਂ। ਪਾਣੀ ਤਾਂ ਵੈਸੇ ਘਟ ਗਿਆ ਪਿੰਡਾਂ 'ਚ, ਬਾਕੀ ਖੇਤਾਂ 'ਚ ਰੇਤ ਰੂਤ ਹੋਊਗੀ, ਬਾਕੀ ਤਾਂ ਕੁਛ ਹੈ ਨਹੀਂ।
ਜਦ ਤੇਰੇ ਕੋਲ ਲੋਕੇਸ਼ਨ ਸ਼ੇਅਰ ਕਰ, ਕਰ ਫਿਰ ਮੈਂ ਉਹਨੂੰ ਕਰ।
ਹਾਂ ਲੋਕੇਸ਼ਨ ਬਸ ਆ ਰਹੀ ਆ ਮੇਰੇ ਕੋਲ, ਮੈਂ ਉਹਨੂੰ ਹਾਂ ਮੈਂ ਫੋਨ ਕਰਤਾ ਉਹਨੂੰ, ਉਹ ਕਹਿੰਦਾ ਮੈਂ ਪਾਉਣਾ ਲੋਕੇਸ਼ਨ।
ਮੈਂ ਕਿਹਾ ਜਿਹੜੇ ਟਰੱਕ ਗਏ ਆ ਮੂਹਰੇ ਘੇਰ ਹੋ ਜਾਣੇ ਉਹ, ਦੇਖੀ ਉਹਨੇ ਵੀ ਖਾਲੀ ਕਰਕੇ ਲੰਘਣ ਦੀ ਗੱਲ।
ਤੇ ਚਲੋ ਫਿਰ ਚੱਲਦੇ ਹਾਂ ਆਪਾਂ। ਚਲੋ ਜੀ ਚੱਲੀਏ, ਕਰੀਏ ਰਵਾਨਗੀ। ਤੇ ਲਓ ਜੀ ਚਾਲੇ ਪਾਉਂਦੇ ਆਪਾਂ। ਆਪਾਂ ਉਰੇ ਤੇ 38 ਕਿਲੋਮੀਟਰ ਰਹਿ ਗਿਆ। ਆਪਾਂ ਨੇ ਲੋਕੇਸ਼ਨ ਮੰਗਾ ਲਈ ਸੀਗੀ ਬੰਦੇ ਤੋਂ, ਤੇ ਪੂਰਾ 38 ਕਿਲੋਮੀਟਰ ਜਾਣਾ ਹੁਣ ਆਪਾਂ ਨੇ। ਬਸ ਘੰਟੇ ਕੁ ਦਾ ਰਸਤਾ ਮੰਨ ਕੇ ਚੱਲੋ, ਘੰਟਾ ਜਾਂ ਪੌਣੇ ਘੰਟੇ ਦਾ, ਇੰਨੇ ਕੁ ਦਾ ਹੀ ਰਸਤਾ ਨਾ। ਚੱਲਦੇ ਆ ਫਿਰ ਆਪਾਂ।
Bluetooth mode.
ਪਾਣੀ ਆ ਖੇਤਾਂ ਤੱਕ ਫਿਰਿਆ ਵਾ, ਜੀਰੀ ਜਮੀ ਵਿਛਾਈ ਪਈ ਆ, ਖਤਮੇ ਕਰੀ ਪਈ ਆ, ਕੁਛ ਵੀ ਨਹੀਂ ਬਚਿਆ ਜੀਰੀ ਦਾ।
ਫਿਰ ਵੀ ਪਾਣੀ ਨੇ ਬਹੁਤ ਮਾਰ ਕਰੀ ਵੀ ਆ ਇੱਧਰ ਨੂੰ। ਹਾਂ, ਕੁਝ ਵੀ ਨਹੀਂ ਆ, ਸਾਰੀ ਜੀਰੀ ਖਰਾਬ ਆ, ਖਤਮ ਹੋਈ ਵੀ ਜੀਰੀ। ਬੜੀ ਦੂਰ ਤੱਕ ਮਾਰ ਪਾਈ ਫਿਰਦਾ ਪਾਣੀ ਨੇ। ਲਓ ਜੀ, ਤੇ ਆਪਾਂ ਰਾਮਦਾਸ ਟੱਪ ਗਏ ਸੀਗੇ ਤੇ ਵੀਰ ਆ ਗਿਆ ਆਪਾਂ ਨੂੰ ਲੈਣ, ਜਿਹਨਾਂ ਨਾਲ ਆਪਣਾ ਕਨੈਕਟ ਹੋਇਆ ਵਾ ਸੀਗਾ ਨਾ। ਤੇ ਪਾਣੀ ਤਾਂ ਦਿਖਦਾ ਐਨ ਚੜਿਆ ਵਾ ਜੀ ਫਸਲਾਂ ਪਰ ਹਨਾ। ਤੇ ਹੁਣ ਦੇਖਦੇ ਆ ਅੱਗੇ ਨਾ ਜਾ ਕੇ। ਜੀਰੀਆਂ ਤਾਂ ਜਮੇ ਹੀ ਕਿਤੇ ਕਿਤੇ ਤਾਂ ਜਮੇ ਹੀ ਖਤਮ ਕਰਤੀਆਂ, ਜਮੇ ਟੋਟਲੀ ਲਾਸ। ਤੇ ਲਓ ਜੀ, ਆਪਾਂ ਜਿਨ੍ਹਾਂ ਨਾਲ ਕਨੈਕਟ ਕਰਿਆ ਸੀਗਾ ਉਹਨਾਂ ਦੇ ਘਰਾਂ ਆ ਗਏ ਸੀਗੇ ਪ੍ਰਸ਼ਾਦਾ ਪਾਣੀ ਛਕ ਕੇ। ਤੇ ਹੁਣ ਆਪਾਂ ਚੱਲਦੇ ਆਂ। ਉਹਨਾਂ ਨਾਲ ਕਰੀ ਤੀ ਗੱਲਬਾਤ। ਆ ਦੇਖੋ ਥੈਲੇ ਥੁੱਲੇ ਰੱਖੇ ਵੇ।
ਥੋੜੀ ਥੋੜੀ ਰੋਟੀ ਖਾਧੀ ਆ।
ਇੰਨਾ ਪ੍ਰਸ਼ਾਦਾ ਛਕਿਆ ਥੋੜਾ ਥੋੜਾ, ਇੰਨਾ ਇੰਨਾ ਪਾਣੀ ਆਇਆ ਪਤਾ ਕਹਿੰਦੇ, ਇੰਨਾ ਇੰਨਾ। ਘੱਟੋ ਘੱਟ 3-3 4-4 ਫੁੱਟ ਪਾਣੀ।
ਮੇਰੇ ਸਾਹਮਣੇ ਖਾ ਗਿਆ।
3-3 ਫੁੱਟ ਪਾਣੀ ਆਇਆ ਪਤਾ, 3-3 ਫੁੱਟ। ਉਹਨਾਂ ਦੀ ਵਿਚਾਰਿਆਂ ਦੀ ਕਣਕ ਵੀ ਖਰਾਬ ਹੋ ਗਈ ਤੇ ਜਿਹੜੇ ਬੈੱਡਾਂ ਬੁੱਡਾਂ 'ਚ ਸਮਾਨ ਰੱਖਿਆ ਵਾ ਤਾਂ ਉਹ ਵੀ ਖਰਾਬ ਹੋ ਗਿਆ ਨਾ। ਉਹ ਵੜਦਾ ਹੁੰਦਾ ਸਦਾਈ। ਹਾਂ, ਤੇ ਚੱਲਦੇ ਹੁਣ ਆਪਾਂ ਨਾ, ਜਿਨ੍ਹਾਂ ਜਿਨ੍ਹਾਂ ਨੂੰ ਲੋੜ ਆ ਤੇ ਉਹਨਾਂ ਨੂੰ ਦੇ ਕੇ ਆਈਏ ਆਪਾਂ ਚਾਰਾ ਵਗੈਰਾ, ਪਾਣੀ ਵਗੈਰਾ। ਕਰੀ ਤੀ ਇਹਨਾਂ ਨਾਲ ਗੱਲ, ਇਹ ਕਹਿੰਦੇ ਪਾਣੀ ਵੀ ਸਾਨੂੰ ਚਾਹੀਦਾ ਤਾ, ਕਿਉਂਕਿ ਪਾਣੀ ਦੀ ਥੋੜੀ ਦਿੱਕਤ ਆਉਂਦੀ ਆ।
ਉਹ ਬਾਈ ਸਾਰੀ ਰਾਤ ਨਹੀਂ ਸੌਂਇਆ ਇਹ।
ਲਓ ਜੀ, ਤੇ ਆਪਾਂ ਦੇਖਣਾ ਸੀ ਇੱਧਰ ਉਹ ਜਿੱਥੇ ਜਿੱਥੇ ਲੋੜ ਆ, ਫਿਰ ਆਪਾਂ ਉੱਥੇ ਉੱਥੇ ਲੈ ਕੇ ਆਉਂਗੇ। ਤੇ ਇੱਧਰ ਫਸਲ ਜਮਾਂ ਹੀ ਖਤਮ ਕਰਤੀ।
ਉਹਦੇ ਘੱਟੋ ਘੱਟ ਵੀ ਨਾ 2 ਕਿਲੋਮੀਟਰ ਦੇ ਲਾਗੇ ਹੋਣਾ। ਅੱਛਾ ਜੀ, ਤਾਂ ਵੀ ਉਹ ਟੁੱਟ ਗਿਆ।
ਕਿੰਨੀ ਜ਼ਿਆਦਾ ਫਸਲ ਜਮਾਂ ਹੀ ਖਰਾਬ ਹੋ ਗਈ ਹੈ ਨਾ।
ਆਜੋ, ਆਜੋ ਅੱਗੇ, ਅੱਗੇ।
ਬਾਕੀ ਅੱਗੇ ਦਿਖਾਉਂਦੇ ਆ ਤੁਹਾਨੂੰ। ਚਲੋ, ਚਲੋ, ਚਲੋ। ਹਾਂ, ਗਾਈਡ, ਗਾਈਡ ਕਰ। ਬੜਾ ਨੁਕਸਾਨ ਹੋਇਆ ਵਾ, ਟਰੈਕਟਰ ਵੀ ਪਲਟਿਆ ਵਾ ਵਿੱਚ। ਆ ਜਮਾਂ ਹੀ ਖਤਮ ਹੋਇਆ ਵਾ ਨਾ ਇੱਧਰ ਤਾਂ ਏਰੀਆ। ਇੱਥੇ ਘਰ ਵਗੈਰਾ ਦਾ ਵੀਰ ਕੋਈ?
ਇੱਥੇ ਸ਼ੈੱਡ ਪਾਇਆ ਸੀ, 3-4 ਮਹੀਨੇ ਹੀ ਹੋਏ ਆ।
ਅੱਛਾ।
ਹਾਂਜੀ।
ਉਹ ਕੋਠੀ ਹੈ ਜਿਹੜੀ ਉਹ ਗਿਰੀ ਤੀ।
ਉਹ?
ਹਾਂ, ਉਹ ਵਾਲੀ ਤੀ।
ਆਹ ਤਾਂ ਟਰੈਕਟਰ ਟਰੂਕਟਰ ਵੀ ਸਿੱਧਾ ਨਹੀਂ ਕਰਿਆ ਬਾਈਆਂ ਨੇ ਮੁੜ ਕੇ।
ਆਹ ਬੰਨ੍ਹ ਆ ਜਿਹੜਾ ਉਹ ਬੰਨ੍ਹਣ ਲੱਗੇ ਵੇ ਆ?
ਬੰਨ੍ਹ ਤਿੰਨ ਜੀ, ਦੋ ਉਧਰਲੀ ਸਾਈਡ ਆ, ਪਰਲੀ ਸਾਈਡ।
ਉਹ ਪਰਾਂ?
ਹਾਂਜੀ।
ਇੱਕ ਆਹ ਬੰਨ੍ਹ ਆ, ਦੋ ਪਰਾਂ।
ਹਾਂਜੀ, ਦੋ ਥਾਈਂ ਤੋਂ ਉਧਰੋਂ ਪਰਲੀ ਸਾਈਡ ਤੋਂ ਟੁੱਟੀ ਆ।
ਅੱਛਾ।
ਆਹ ਸਫੈਦਾ ਡਿੱਗਾ ਵਾ ਤੇ ਇਹਦੇ ਸ਼ੈੱਡ ਦੇ ਉੱਤੇ, ਉਹਨੇ ਖਤਮ ਕਰਤਾ ਸਾਰਾ।
ਨੁਕਸਾਨ ਤਾਂ ਇੱਧਰ ਵਾਹਵਾ ਹੋਇਆ ਵਾ ਨਾ ਫਿਰ ਤਾਂ।
ਕਿੱਥੇ ਦਾ ਪਾਉਣਾ ਯਾਰ ਇਹ?
ਹੁਣ ਵਿਖਾਈ ਤੇ ਕੱਲੀ ਕੋਠੀ ਗਈ ਨਾ ਲੋਕਾਂ ਨੂੰ।
ਹਾਂ, ਕੱਲੀ ਕੋਠੀ ਕੋਠੀ ਦਿਖਾਈ ਆ ਬਸ।
ਬਾਕੀ ਕਿਸੇ ਦਾ ਘਰ ਨਹੀਂ ਨਾ ਦਿਖਾਇਆ ਪਿੰਡ।
ਨਾ।
ਜਿਹੜਾ ਥੱਲੇ ਨੇ ਇੰਟਰਵਿਊ ਲਈ ਮੁੰਡਾ ਬੈਠਾ ਰੋਂਦਾ, ਉਹੀ ਆ।
ਹਾਂ, ਉਹ ਜਿਹੜਾ ਗਿਆਨੀ ਜਿਹਾ।
ਗਿਆਨੀ ਜਿਹਾ ਮੁੰਡਾ, ਹਾਂ। ਬਾਕੀ ਜਿਵੇਂ ਆਹ ਸ਼ੈੱਡ ਵਗੈਰਾ, ਆਹ ਕੁਛ ਤਾਂ ਦਿਖਾਇਆ ਵਾ ਹੀ ਨਹੀਂ ਹੈਗਾ। ਜਮੇ ਨਹੀਂ ਦਿਖਾਇਆ।
ਕੋਠੀ ਤੇ ਵੇਖੋ ਫੇਰ ਬਣ ਜਾਏਗੀ।
ਬਿਲਕੁਲ।
ਹੁਣ ਕੀ ਪਤਾ ਕਿਸੇ ਨੇ ਕਿੱਦਾਂ ਪਾਇਆ।
ਪਰ ਜਿਹੜੇ ਆਹ ਮਾਤੜ ਧਮਾਤੜ ਵਰਗੇ ਬੰਦੇ ਆ, ਉਹਨਾਂ ਦਾ ਜ਼ਿਆਦਾ ਔਖਾ ਹੁੰਦਾ।
ਹੁਣ ਉਹ ਵਿਚਾਰਾ ਤੁਸੀਂ ਵੇਖਿਆ ਹੋਣਾ ਜਿਹੜੀ ਕੰਧ ਡਿੱਗੀ।
ਹਾਂਜੀ, ਕੰਧ ਡਿੱਗੀ ਘਰ ਦੀ, ਹਾਂ, ਮੋੜ ਪਰ।
ਇੱਥੇ 5 ਕਿੱਲਿਆਂ ਦਾ 4 ਲੱਖ ਦਾ ਮੁੱਲ ਲਿਆ ਕੇ ਅਚਾਰ ਪਾਇਆ ਸੀ ਇੱਥੇ। ਆਹ ਟੋਇਆ ਲੱਭਦਾ, ਬਾਕੀ ਕੱਖ ਨਹੀਂ ਲੱਭਦਾ ਇੱਥੇ। ਤੇ ਤਿੰਨ ਇੱਥੋਂ ਛੁੱਟ ਗਏ ਭਾਵੇਂ ਆਣ ਭੱਜ ਗਏ। ਪੁਰਾਣੇ ਸ਼ੈੱਡ ਜਿੱਥੋਂ ਗਰਮੀ ਚੋਂ ਕੱਢੇ ਵਿਚਾਰੇ, ਫੇਰ ਉੱਥੇ ਗਏ ਗਰੀਬ।
ਨਾਲੇ ਉਹ ਬਾਈ ਹੋਣਾਂ ਨੂੰ ਦੱਸਣ ਡਿਆ ਮੈਂ, ਜਿਹੜਾ ਹਾਈਲਾਈਟ ਕਰਦੇ ਆ ਨਾ, ਉਹ ਕੋਠੀ ਕੱਲੀ ਹੋਣ ਡਈ ਆ, ਆਹ ਨੁਕਸਾਨ ਕਿਸੇ ਨੂੰ ਨਹੀਂ।
ਨਹੀਂ, ਨਹੀਂ। ਉਹ ਭਰਾ ਇੱਥੇ ਦੁਨੀਆ ਅਚਾਰ ਦੀ ਸੇਵਾ ਲੈ ਕੇ ਆਉਂਦੀ ਤੇ ਵੇਖ ਕੇ ਨਾ, ਨੁਕਸਾਨ ਵੇਖ ਕੇ ਹੱਸ ਕੇ ਚਲ ਜਾਂਦੇ ਆ। ਮੈਂ ਕਿਹਾ ਜਾਓ ਆਨੰਦ ਲਓ ਜਾ ਕੇ, ਜਿਹਦੇ ਮਨ 'ਚ ਤਰਸ ਨਹੀਂ ਹੈਗਾ ਉਹਨੇ ਕੀ ਕਰਨਾ।
ਮੈਂ ਸਪੈਸ਼ਲ ਬਾਈ ਹੋਣਾਂ ਨੂੰ, ਮੈਂ ਟਰਾਲੀ ਇੱਥੇ ਰਹਿਣ ਦੋ, ਮੈਂ ਬਾਈ ਹੁਣ ਵਿਖਾ ਕੇ ਲਿਆਈਏ ਸਾਰੇ।
ਤੁਸੀਂ ਆਹ ਹਿਸਾਬ ਲਾ ਲਓ, ਅਸੀਂ ਇੱਥੇ ਸਾਲ ਦਾ ਅਚਾਰ ਸਟਾਕ ਕੀਤਾ। ਪਿੰਡ 'ਚ ਕਿਹੜੇ ਬੰਦੇ ਨੇ, ਮੰਨ ਲਓ ਸਿਰਫ ਚਾਰ ਪੰਜ ਬੰਦੇ ਜਿਨ੍ਹਾਂ ਨੇ ਅਚਾਰ ਪਾਇਆ, ਬਾਕੀ ਪੱਠੇ ਪਾਉਣੇ ਆ, ਪੱਠੇ ਹੋ ਜਾਣੇ ਆ। ਉਹਨਾਂ ਦੇ ਘਰ ਸਾਡੇ ਨਾਲੋਂ ਵੱਧ ਅਚਾਰ ਲੱਥਾ ਪਿਆ, ਜਾ ਕੇ ਵੇਖ ਲਓ। ਉਹ ਇੱਕ ਇੱਕ ਗੱਠ ਚੁੱਕਦੇ, ਅਸੀਂ ਆਹਨੇ ਭਰਾ ਸਾਡੇ ਇੱਕ ਨਾਲ ਨਹੀਂ ਬਣਨਾ। ਹੁਣ ਦੋ ਗੱਠਾਂ ਤੇ ਰੋਜ਼ ਦੇ ਮੇਰਾ ਪੈਣ ਡਈਆਂ ਅਚਾਰ ਉੱਥੇ, 2 ਕੁਇੰਟਲ ਮੈਨੂੰ ਅਚਾਰ ਚਾਹੀਦਾ ਤੇ ਮੇਰੇ ਕੋਲ ਘੱਟੋ ਘੱਟ ਕੋਈ 2-3 ਮਹੀਨੇ ਦਾ ਤੇ ਹੋਵੇ, ਫੇਰ ਹੀ ਗੱਲ ਬਣਦੀ। ਹੈਲੋ। ਕਿਉਂਕਿ ਨਾ ਤੇ ਹੁਣ ਇੱਥੋਂ ਕਿੱਲਾ ਅੱਗੋਂ ਮੇਰੀ ਪੈਲੀ ਪਹਿਲਾਂ ਆ ਗਈ, ਕਿੱਲਾ ਆਹ ਆ ਗਈ, 2 ਕਿੱਲੇ ਆ ਗਈ ਨਾ ਪੱਠੇ ਬੀਜੇ ਨਾਲ ਗੱਲ ਕਰ, 1.5 ਕਿੱਲਾ ਮੇਰੇ ਕੋਲ ਪੈਲੀ ਸਾਰੀ। ਆਹ ਹੁਣ ਤੂੜੀ ਦਾ ਜਗ੍ਹਾ ਨਹੀਂ ਇੱਥੇ, ਮੈਂ ਢੇਰ ਲੱਗੀ ਪੈਂਦੀ ਟਰਾਲੀਆਂ ਦੀ, ਉਹਦੇ ਨੰਬਰ ਤੂੜੀ ਐ ਨੂੰ ਗਈ ਫਿਰਦੀ। ਪਿੰਡ ਆਪਣਾ ਘੋਨੇ ਵਾਲਾ।
ਇਹ ਰੋਡ ਬੜਾ ਉੱਚਾ, ਉੱਥੋਂ ਮਗਰੋਂ ਉਹ ਉਹਦੇ ਬਰਾਬਰ ਰੋਡ ਸੀ ਸਾਰਾ। ਇੱਕ ਹਿਸਾਬ ਦਾ ਧੁੱਸੀ ਵਾਲਾ ਹੀ ਕੰਮ ਸੀ ਇੱਥੇ ਵੀ।
ਨਹੀਂ, ਇਸੇ ਕਰਕੇ ਨਾ ਇਹ ਉੱਚਾ ਪਾਇਆ ਸੀ ਸ਼ੈੱਡ, ਕਿਉਂਕਿ ਪਾਣੀ ਨਹੀਂ, ਜਦੋਂ ਸਾਹਮਣੇ ਧੁੱਸੀ ਟੁੱਟ ਗਈ ਨਾ, ਜਦੋਂ ਉਧਰਲੇ ਬੰਨ੍ਹ ਟੁੱਟੇ ਆ ਨਾ, ਉਦੋਂ ਮੈਂ ਵਿੱਚ ਹਾਂ, ਉਦੋਂ ਪਾਣੀ ਮੇਰੇ ਲਾਗੇ ਲਾਗੇ ਘੁੰਮਣ ਡਿਆ।
ਮੇਨ ਨੁਕਸਾਨ ਸਫੈਦਿਆਂ ਕੀਤਾ।
ਹੈਂ? ਅੰਦਰੋਂ ਪਾਣੀ ਬਾਹਰ ਹੀ ਆ ਗਿਆ ਸਾਰਾ, ਬਾਹਰ ਬਾਹਰ ਹੋਇਆ, ਅੰਦਰ ਬਾਹਰ ਘੱਟ ਹੋਇਆ, ਅੰਦਰ ਤੇ ਗਈ।
ਜ਼ਿਆਦਾ ਨੁਕਸਾਨ ਸਫੈਦਿਆਂ ਮਾਰਿਆ।
ਮੇਨ ਛੋਟੀ ਨਾ ਚੱਲੀ ਉਧਰ ਨੂੰ ਪਾਣੀ, ਕਿਉਂਕਿ ਸਾਰਾ ਪਾਣੀ ਐ ਨੂੰ ਚੱਲ ਗਿਆ ਬਾਹਰ। ਬੜਾ ਛੋਟੇ ਇੱਥੇ ਤੇ 15
ਜਮਾਂ ਹੀ ਫਸਲਾਂ ਖਤਮ ਹੋ ਗਈਆਂ ਬਈ ਯਾਰ, ਜਮਾਂ ਟੋਟਲੀ। ਕਿਆ ਨਿਕਲਣਾ ਹੁਣ ਇਹਨਾਂ ਚੋਂ? ਕਣਕ ਵੀ ਔਖੀ ਹੋਆ, ਇੱਟਾਂ ਤਾਂ ਖੇਤ 'ਚ ਪੁੱਜੀਆਂ ਹੋਈਆਂ। ਇੱਟਾਂ ਤਾਂ ਦੇਖ ਤਾਂ ਸਹੀ ਖੇਤ 'ਚ ਕਿਵੇਂ ਪੁੱਜੀਆਂ ਹੋਈਆਂ। ਪਾਣੀ ਤੂੰ ਦੇਖ, ਇੱਟਾਂ ਚੱਕ ਕੇ ਉੱਥੇ ਮਾਰੀਆਂ। ਪਾਣੀ ਦਾ ਹਿਸਾਬ ਲਾ ਲਾ ਤੂੰ, ਪਾਣੀ ਕਿੰਨਾ ਜ਼ਿਆਦਾ ਤੇਜ਼ ਹੋਊਗਾ ਜਿਹੜੀਆਂ ਇੱਟਾਂ ਉੱਥੇ ਤੱਕ ਗਈਆਂ, ਹਨਾ?
ਟੇਢੇ ਕਰਕੇ ਮਾਰੇ ਤੇ।
ਇੱਥੇ ਰੋਡ ਆ, ਇੱਥੇ ਤੇ ਉਹ ਗਈਆਂ ਹੋਈਆਂ ਇੱਟਾਂ। ਪਾਣੀ ਦੀ ਸਪੀਡ ਤੀ ਯਾਰ, ਤਾਂ ਹੀ ਆ।
ਬਈ ਨਾ ਰੋਡ ਤੇ ਚੱਲੇ ਆ।
ਜਮਾਂ ਹੀ ਖਤਮ ਕਰੀਆਂ ਪਈਆਂ ਜੀਰੀਆਂ ਦਾ ਜਮਾਂ ਹੀ ਟੋਟਲੀ।
ਖੇਤਾਂ ਵੱਲ ਨੂੰ ਮੂੰਹ ਨਹੀਂ ਕਰਦੇ ਵੀ।
ਹੌਸਲਾ ਹੀ ਨਹੀਂ ਪੈਣਾ ਯਾਰ ਬੰਦੇ ਦਾ, ਜਿਹਨੇ ਇੰਨੀ ਮਿਹਨਤ ਕਰੀ ਹੋਵੇ ਯਾਰ, ਕਿੱਥੇ ਜਰ ਹੁੰਦਾ।
ਬਈ ਅਗਲਾ ਜੂਤੇ ਜਰੀਏ ਪਾਉਂਦਾ ਕਿ ਨਹੀਂ?
ਉਹ ਦੇਖ ਪੱਥਰ ਵਗੈਰਾ ਕਿੱਥੇ ਪਏ ਆ ਸਾਰੇ। ਸਮਾਨ ਸਮੂਨ ਸਾਰਾ ਬਾਹਰ ਕੱਢਿਆ ਹੋਇਆ ਵਿਚਾਰਿਆਂ ਨੇ।
ਉਹ ਘਰ ਦਿਖਾ।
ਲੈ ਉਹ ਘਰ ਦੀ ਕੰਧ।
ਉਹ ਰਿਸਕ ਆ ਯਾਰ।
ਬੁਰਾ ਹੀ ਹਾਲ ਆ।
ਇਹਦਾ ਜਮਾਂ ਹੀ ਰਿਸਕ ਆ ਉਹ।
ਹਾਂ।
ਨਾਲੇ ਰਹਿ ਰਹੇ ਆ ਬਾਈ, ਕਿਆ ਕਰੇ, ਮਜਬੂਰੀ ਅਗਲੇ ਦੀ।
ਬੋਲ ਵੀ ਪਈ ਵੀ ਆ ਨਾਲੇ ਦੇਖ ਲੈ।
ਕਿੱਥੇ ਚਲੇ ਜਾਵੇ ਯਾਰ, ਘਰ ਛੱਡ ਕੇ
ਜਾ ਹੁੰਦਾ ਕਿਤੇ ਯਾਰ।
ਮੋਟਰ ਮੋਟਰ ਸਭ ਮਾਰੇ ਖੰਡਾ ਕੇ।
ਬੜਾ ਬੁਰਾ ਹਾਲ ਆ ਟੋਟਲੀ। ਉਹ ਪੱਧਰ ਦੀ ਜੀਰੀਆਂ ਪਰ ਦੇਖ ਲਾ, ਪਾਣੀ ਫਿਰਿਆ ਵਾ ਸਾਰੀਆਂ ਪਰ, ਜਿੱਧਰ ਮਰਜ਼ੀ ਨਿਗਾਹ ਮਾਰ ਲਾ, ਸਭ ਪਰ ਪਾਣੀ ਫਿਰਿਆ ਵਾ।
ਪੂਰਾ ਪਾਣੀ ਚੱਲਿਆ ਹੋਇਆ, ਕੂੜਾ ਕਿੰਨਾ ਕੁ।
ਹਾਂ। ਲਓ ਜੀ, ਤੇ ਉਰੇ ਤੂੜੀ ਤਾਰਨ ਲੱਗੇ ਆਪਾਂ ਥੋੜ੍ਹੀ ਜਿਹੀ, ਤੇ ਉੱਧਰ ਆਪਾਂ ਅਚਾਰ ਵਗੈਰਾ ਤੇ ਗੱਠਾ ਵਗੈਰਾ ਤਾਰਨ ਲੱਗੇ ਆ ਥੋੜ੍ਹੀਆਂ ਥੋੜ੍ਹੀਆਂ ਨਾ।
ਹਾਂ ਬਾੜੇ।
ਕਿਉਂਕਿ ਐਦਾਂ ਨਾ ਫਿਰ ਸਾਰਿਆਂ ਨੂੰ ਰਲ ਮਿਲ ਕੇ ਆਜੂ ਸਾਰਾ ਕੁਛ ਨਾ, ਜਿੰਨੇ ਵੀ ਘਰ ਭੁਗਤਾ ਹੋਏ। ਤੇ ਪਾਣੀ ਦੀ ਲੋੜ ਜ਼ਿਆਦਾ ਵੈਸੇ ਉਰੇ, ਕਿਉਂਕਿ ਪਾਣੀ ਆ ਗਿਆ ਨਾ ਉਹਦੇ ਚ, ਸ਼ੋਰਾ ਵਗੈਰਾ ਬੋਰਾਂ ਚ, ਤਾਂ ਕਰਕੇ। ਜੇ ਆਪਾਂ ਨੂੰ ਪਹਿਲਾਂ ਪਤਾ ਹੁੰਦਾ ਵੀ ਪਾਣੀ ਦੀ ਜ਼ਿਆਦਾ ਲੋੜ ਆ, ਤਾਂ ਫਿਰ ਆਪਾਂ ਨੇ ਪਾਣੀ ਹੋਰ ਜ਼ਿਆਦਾ ਲੈ ਕੇ ਆਉਣਾ ਸੀਗਾ। ਚਲੋ ਕੋਈ ਨਹੀਂ, ਹਨਾ, ਜਿੰਨਾ ਕੁ ਸਰਿਆ ਆਪਾਂ ਲੈ ਆਏ। ਹਾਂਜੀ, ਹਾਂਜੀ।
ਖਿੱਚ ਲਾ,
ਤੇ ਆ ਵੀ ਆਉਂਦੇ ਆ ਮੁੰਡੇ ਪਾਣੀ ਦੀਆਂ ਪੇਟੀਆਂ ਚੱਕੀ।
ਆ ਵੀ ਖਿੱਚ ਲਾ ਜਦ ਨੂੰ।
ਤਰਪਾਲ ਖੋਲ੍ਹ ਲੋ।
ਬਾਈ, ਉਹ ਸਾਹਮਣੇ ਘਰ ਆ ਤੁਹਾਡਾ।
ਖੜ ਜਾ, ਖੜ ਜਾ, ਖੜ ਜਾ। ਉਹ ਛੱਡ।
ਪਤਾ ਨਹੀਂ ਹੈਗਾ।
ਖੜ ਜਾ, ਖੜ ਜਾ, ਖੜ ਜਾ।
ਚੱਲੇ।
ਉਹ ਖੜ ਜਾ।
ਚੱਲੇ। ਚੰਗਾ।
ਉਹ ਦੇ ਜੀ ਯਾਰ, ਇੱਕ ਘਰੇ ਦੇ ਕੇ ਆਣੀ ਆ।
ਲਿਆਓ, ਲਿਆਓ ਫੜਾ ਯਾਰ।
ਇਹ ਵੀ ਕੰਮ ਆ ਯਾਰ।
ਉਹ ਪਿੱਛੇ ਖੜ ਜਾ।
ਸੇਵਾ।
ਨਾਲੇ ਵੇਖ ਕੇ ਆ।
ਬੈਨਰ ਹੌਲੀ ਖੋਲ੍ਹੋ ਜੀ ਬਸ ਬੈਨਰ।
ਨਾਲੇ ਵੇਖ ਕੇ ਆ ਨੁਕਸਾਨ ਤੁਸੀਂ, ਤੁਹਾਨੂੰ ਆਪੇ ਪਤਾ ਲੱਗੇਗਾ। ਆਪਾਂ ਇੱਕ ਵੀਡੀਓ ਪਾਉਣੀ ਤੁਹਾਡੀ।
ਜਿਉਂ ਜਿਉਂ ਪਤਾ ਲੱਗਦਾ ਨਾ, ਜ਼ਿਆਦਾ ਆ ਰਿਹਾ।
ਇੱਥੇ ਰਹਿਣ ਦੇਣਾ ਕਿ ਲਾਹ ਦੇਣਾ ਜੀ? ਬਾਅਦ ਚ ਕਰ ਲਿਓ।
ਉਹ ਯਾਰ, ਹਰ ਇੱਕ ਨੂੰ ਲੋੜ ਆ ਨਾ। ਹਰੇ ਵਗੈਰੇ ਦਾ ਜ਼ਿਆਦਾ ਔਖਾ ਹੋਇਆ ਵਾ।